ਔਰੰਗਜ਼ੇਬ ਦੇ ਮਿੱਤਰ ਰਾਜੇ ਦਾ ਜਿਹੜਾ ਕਾਨੂੰਨ ਮੰਤਰੀ ਹੁੰਦਾ, ਉਹ ਦਿੱਲੀ ਦੇ ਬਾਜ਼ਾਰਾਂ ਦੇ ਵਿੱਚ ਸਰਮਦ ਦੇ ਬਾਰੇ ਲੋਕਾਂ ਨੂੰ ਪੁੱਛਣਾ ਸ਼ੁਰੂ ਕਰਦਾ ਕਿ ਮੈਂ ਸਰਮਦ ਨੂੰ ਮਿਲਣਾ ਚਾਹੁੰਦਾ। ਤਾਂ ਲੋਕ ਦੱਸਦੇ ਨੇ ਕਿ ਸਰਮਦ ਨੂੰ ਔਰੰਗਜ਼ੇਬ ਨੇ ਕੈਦ ਦੇ ਵਿੱਚ ਰੱਖਿਆ ਹੋਇਆ ਤੇ ਉਹਨੂੰ ਮੌਤ ਦੀ ਸਜ਼ਾ ਸੁਣਾ ਦਿੱਤੀ ਗਈ ਆ। ਤਾਂ ਇੱਥੋਂ ਹੀ ਉਹ ਜਿਹੜਾ ਕਾਨੂੰਨ ਮੰਤਰੀ ਹੁੰਦਾ, ਉਹ ਸਮਝ ਜਾਂਦਾ ਕਿ ਔਰੰਗਜ਼ੇਬ ਦੇ ਬਾਰੇ ਸਿਰਫ ਰੌਲਾ ਹੀ ਆ ਕਿ ਉਹ ਬੜਾ ਸੂਝਵਾਨ ਰਾਜਾ, ਉਹਨੂੰ ਬਿਲਕੁਲ ਹੀ ਰਾਜ ਨਹੀਂ ਕਰਨਾ ਆਉਂਦਾ ਤੇ ਉਹਨੂੰ ਸਮਝ ਹੀ ਨਹੀਂ ਹੈਗੀ ਕਿ ਕਿਹੜੇ ਬੰਦਿਆਂ ਨੂੰ ਆਪਣੇ ਨਾਲ ਰੱਖਣਾ ਤੇ ਕਿਹੜੇ ਬੰਦਿਆਂ ਨੂੰ ਆਪਣੇ ਤੋਂ ਦੂਰ ਕਰਨਾ। ਹੁਣ ਉਹ ਕਾਨੂੰਨ ਮੰਤਰੀ ਜਦੋਂ ਔਰੰਗਜ਼ੇਬ ਦੇ ਸਿਪਾਹੀਆਂ ਦੇ ਨਾਲ, ਉਹਨਾਂ ਦੇ ਮੰਤਰੀਆਂ ਦੇ ਨਾਲ ਮੁਲਾਕਾਤ ਕਰਦਾ, ਤਾਂ ਉਹਨਾਂ ਨੂੰ ਦੱਸਦਾ ਕਿ ਮੈਂ ਸਰਮਦ ਨੂੰ ਮਿਲਣਾ ਚਾਹੁੰਦਾ, ਤਾਂ ਉਹਨੂੰ ਮਿਲਣ ਦਾ ਇੱਕ ਮੌਕਾ ਦਿੱਤਾ ਜਾਂਦਾ। ਤਾਂ ਉਹ ਸਰਮਦ ਦੇ ਕੋਲੇ ਪਹੁੰਚਦਾ ਤੇ ਉਹ ਸਰਮਦ ਨੂੰ ਜਾ ਕੇ ਕਹਿੰਦਾ, ਫ਼ਕੀਰ ਸਾਈਂ, ਮੈਂ ਤੁਹਾਡਾ ਬੜਾ ਵੱਡਾ ਸ਼ੁਭ ਚਿੰਤਕ ਆ ਤੇ ਮੈਂ ਆਪਣੇ ਸਵਾਲਾਂ ਦੇ ਕੁਝ ਜਵਾਬ ਲੈਣ ਵਾਸਤੇ ਤੁਹਾਡੇ ਕੋਲੇ ਪਹੁੰਚ ਕੀਤੀ ਆ। ਮੇਰੇ ਰਾਜੇ ਨੇ ਮੈਨੂੰ ਕਿਹਾ ਸੀ ਕਿ ਜੇ ਕਿਸੇ ਨੇ ਤੇਰੀ ਤਸੱਲੀ ਨਾ ਕਰਵਾਈ ਤਾਂ ਤੂੰ ਸਰਮਦ ਨੂੰ ਜਾ ਕੇ ਮਿਲੀਂ, ਉਹ ਫ਼ਕੀਰ ਸਾਈਂ ਤੇਰੀ ਜ਼ਰੂਰ ਤਸੱਲੀ ਕਰਵਾਊਗਾ। ਹੁਣ ਜਿਹੜੇ ਰੱਬ ਦੇ ਪਿਆਰੇ ਹੁੰਦੇ ਆ, ਜਿਹੜੇ ਰੱਬ ਨਾਲ ਜਿਨ੍ਹਾਂ ਦੀ ਲਿਵ ਲੱਗੀ ਹੁੰਦੀ ਆ, ਉਹਨਾਂ ਨੂੰ ਪਤਾ ਹੁੰਦਾ ਕਿ ਸਾਹਮਣੇ ਵਾਲਾ ਬੰਦਾ ਜਿਹੜਾ ਉਹ ਕਿਹੜੀ ਨੀਤ ਦੇ ਨਾਲ ਮੇਰੇ ਕੋਲੇ ਆਇਆ। ਤਾਂ ਸਰਮਦ ਉਹਦੀਆਂ ਗੱਲਾਂ ਸੁਣ ਕੇ ਬੜਾ ਖੁਸ਼ ਹੁੰਦਾ ਤੇ ਉਹ ਪਹਿਲੀ ਵਾਰੀ, ਉਹਨੇ ਅੱਜ ਤੱਕ ਕਦੇ ਕਿਸੇ ਤੋਂ ਕੁਝ ਮੰਗਿਆ ਨਹੀਂ ਸੀ, ਨਾ ਹੀ ਉਹਨੇ ਅੱਜ ਤੱਕ ਕਦੇ ਕਿਸੇ ਨੂੰ ਕੁਝ ਕਿਹਾ ਸੀ। ਪਹਿਲੀ ਵਾਰੀ ਉਸ ਬੰਦੇ ਨੂੰ ਉਹ ਕਹਿੰਦਾ ਵੀ ਮੇਰੇ ਨਹਾਉਣ ਦਾ ਇੰਤਜ਼ਾਮ ਕੀਤਾ ਜਾਵੇ, ਮੈਂ ਨਹਾਤਾ ਨੂੰ ਮੈਨੂੰ ਬੜਾ ਟਾਈਮ ਹੋ ਗਿਆ, ਤੇ ਦੂਸਰਾ ਮੈਨੂੰ ਖਾਣਾ ਦਿੱਤਾ ਜਾਵੇ, ਮੈਂ ਥੋੜ੍ਹਾ ਜਿਹਾ ਖਾਣਾ ਚਾਹੁੰਦਾ। ਤਾਂ ਉਹਦੇ ਵਾਸਤੇ ਖਾਣੇ ਦਾ ਇੰਤਜ਼ਾਮ ਕੀਤਾ ਜਾਂਦਾ ਤੇ ਉਹਦੇ ਵਾਸਤੇ ਨਹਾਉਣ ਦਾ ਇੰਤਜ਼ਾਮ ਕੀਤਾ ਜਾਂਦਾ। ਤਾਂ ਸਰਮਦ ਉਸ ਕਾਨੂੰਨ ਮੰਤਰੀ ਨੂੰ ਆਪਣੇ ਸਾਹਮਣੇ ਬਿਠਾ ਲੈਂਦਾ ਤੇ ਉਹਨੂੰ ਕਹਿੰਦਾ, ਇੱਥੇ ਬੈਠ, ਤੈਨੂੰ ਤੇਰੇ ਸਬਰ ਤੇ ਸ਼ੁਕਰ ਦੇ ਜਿਹੜੇ ਮਾਇਨੇ ਨੇ ਉਹ ਅੱਜ ਮੈਂ ਦਿਖਾਊਂਗਾ ਵੀ ਤੇ ਤੈਨੂੰ ਦੱਸੂੰਗਾ ਵੀ। ਸਰਮਦ ਉਸ ਕਾਨੂੰਨ ਮੰਤਰੀ ਨੂੰ ਆਪਣੇ ਮੂਹਰੇ ਬਿਠਾਉਂਦਾ, ਉਹਨੂੰ ਕਹਿੰਦਾ ਅੱਖਾਂ ਬੰਦ ਕਰ, ਤੇ ਉਹਦੇ ਹੱਥਾਂ ਨੂੰ ਆਪਣੇ ਹੱਥ ਦੇ ਵਿੱਚ ਫੜਦਾ। ਜਿੱਦਾਂ ਹੀ ਉਹਦੇ ਹੱਥਾਂ ਨੂੰ ਆਪਣੇ ਹੱਥ ਦੇ ਵਿੱਚ ਫੜਦਾ ਤਾਂ ਉਹਦੀ ਸੁਰਤ ਆ ਜਿਹੜੀ ਉਹ ਸਰਮਦ ਦੇ ਨਾਲ ਇੱਕ ਦੂਸਰੀ ਦੁਨੀਆ ਦੇ ਵਿੱਚ ਚਲੇ ਜਾਂਦੀ ਹੈ, ਜਿੱਥੇ ਉਹ ਦੇਖਦਾ ਕਿ ਬਹੁਤ ਸਾਰੇ ਜਿੰਨ ਭੂਤ, ਬਹੁਤ ਸਾਰੀਆਂ ਗੈਬੀ ਤਾਕਤਾਂ ਜਿਹੜੀਆਂ ਖੜ੍ਹੀਆਂ ਸਰਮਦ ਨੂੰ ਕਹਿੰਦੀਆਂ ਕਿ ਤੂੰ ਇੱਕ ਵਾਰੀ ਹੁਕਮ ਕਰ, ਅਸੀਂ ਔਰੰਗਜ਼ੇਬ ਨੂੰ ਖਤਮ ਕਰ ਦਿਆਂਗੇ, ਅਸੀਂ ਔਰੰਗਜ਼ੇਬ ਦਾ ਰਾਜ ਖਤਮ ਕਰ ਦਿਆਂਗੇ। ਪਰ ਸਰਮਦ ਉਹਨਾਂ ਨੂੰ ਕਹਿੰਦਾ ਕਿ ਨਹੀਂ, ਆਪਾਂ ਕਿਸੇ ਨੂੰ ਕੁਛ ਨਹੀਂ ਕਹਿਣਾ, ਜੋ ਹੁੰਦਾ ਹੋਈ ਜਾਵੇ। ਇਹ ਗੱਲ ਜਿੱਦਾਂ ਹੀ ਉਹ ਦੇਖਦਾ ਤਾਂ ਉਹ ਵਾਪਸ ਆਪਣੀ ਸੁਰਤ ਦੇ ਵਿੱਚ ਆਉਂਦਾ ਤੇ ਆ ਕੇ ਉਹ ਜਾਣੀ ਉਹ ਇੱਕਦਮ ਹਿੱਲ ਜਾਂਦਾ ਵੀ ਮੈਂ ਕੀ ਦੇਖਿਆ। ਤਾਂ ਉਹ ਸਰਮਦ ਨੂੰ ਪੁੱਛਦਾ, ਕਹਿੰਦਾ ਵੀ ਇਹ ਕੀ ਸੀਗਾ, ਮੈਨੂੰ ਸਮਝ ਨਹੀਂ ਲੱਗੀ, ਤੁਸੀਂ ਮੈਨੂੰ ਕੀ ਦਿਖਾਇਆ? ਤਾਂ ਸਰਮਦ ਉਹਨੂੰ ਦੱਸਦਾ ਕਿ ਤੂੰ ਮੇਰਾ ਸਬਰ ਦੇਖਿਆ, ਇਹ ਸਬਰ ਇੱਦਾਂ ਕਿ ਉਹ ਜਿਹੜੀਆਂ ਤਾਕਤਾਂ ਤੂੰ ਦੇਖੀਆਂ ਨੇ ਉਹ ਤਾਕਤਾਂ ਮੇਰੇ ਨਾਲ ਨੇ ਤੇ ਉਹ ਜੇ ਚਾਹੁਣ ਤਾਂ ਉਹ ਔਰੰਗਜ਼ੇਬ ਨੂੰ ਮਿੱਟੀ ਦੇ ਵਿੱਚ ਮਿਲਾ ਸਕਦੀਆਂ ਨੇ। ਜੇ ਮੈਂ ਵੀ ਉਹਨਾਂ ਤਾਕਤਾਂ ਨੂੰ ਵਰਤ ਕੇ ਲੋਕਾਂ ਨੂੰ ਡਰਾਉਣ ਲੱਗ ਗਿਆ, ਲੋਕਾਂ ਨੂੰ ਧਮਕਾਉਣ ਲੱਗ ਗਿਆ, ਤਾਂ ਮੇਰੇ ਤੇ ਔਰੰਗਜ਼ੇਬ ਦੇ ਵਿੱਚ ਫਰਕ ਕੀ ਹੋਊਗਾ? ਇਹ ਮੇਰਾ ਸਬਰ ਆ ਕਿ ਇੰਨੀ ਤਾਕਤ ਹੋਣ ਦੇ ਬਾਵਜੂਦ ਵੀ ਔਰੰਗਜ਼ੇਬ ਦੀ ਮੈਂ ਜੇਲ੍ਹ ਦੇ ਵਿੱਚ ਬੈਠਾ। ਤੇ ਸ਼ੁਕਰਾਨੇ ਦੇ ਵਿੱਚ ਮੈਂ ਹਮੇਸ਼ਾ ਹੀ ਰਹਿਣਾ ਕਿ ਉਸ ਪਰਮਾਤਮਾ ਨੇ ਬਿਨਾਂ ਮੰਗਿਆ ਮੈਨੂੰ ਸਾਰਾ ਕੁਝ ਦਿੱਤਾ। ਬੇਸ਼ੱਕ ਮੈਂ ਉੱਪਰੋਂ ਦੇਖਣ ਨੂੰ ਅਲਫ ਨੰਗਾ ਲੱਗਦਾ ਹੋਊਂਗਾ, ਪਰ ਜੋ ਪਰਮਾਤਮਾ ਨੇ ਮੈਨੂੰ ਦਿੱਤੇ ਨੇ ਖਜ਼ਾਨੇ, ਉਹਦੇ ਬਾਰੇ ਤੂੰ ਸੋਚ ਹੀ ਨਹੀਂ ਸਕਦਾ। ਤੇ ਇਹ ਮੇਰਾ ਸਬਰ ਆ ਤੇ ਇਹ ਮੇਰਾ ਸ਼ੁਕਰ ਆ ਜੋ ਹਰ ਸਮੇਂ ਮੈਂ ਉਸ ਪਰਮਾਤਮਾ ਦੀ ਰਹਿਮਤ ਦੇ ਥੱਲੇ ਉਹਦਾ ਨਾਂ ਲੈਂਦਾ ਰਹਿਣਾ। ਹਾਲਾਤ ਜੋ ਮਰਜ਼ੀ ਹੋਣ, ਔਰੰਗਜ਼ੇਬ ਮੇਰੀ ਰੂਹ ਨੂੰ ਕਦੇ ਵੀ ਹੱਥ ਨਹੀਂ ਲਾ ਸਕਦਾ। ਉਹ ਇਸ ਸਰੀਰ ਨੂੰ ਖਤਮ ਕਰੇ, ਇਸ ਸਰੀਰ ਨੂੰ ਬੇੜੀਆਂ 'ਚ ਪਾਵੇ, ਇਸ ਸਰੀਰ ਦਾ ਮੇਰੇ ਨਾਲ ਕੋਈ ਲੈਣ ਦੇਣ ਨਹੀਂ। ਇਹ ਮੇਰੀ ਰੂਹ ਦਾ ਲਿਬਾਸ ਆ, ਇਹਦਾ ਕੀ ਆ, ਇਹ ਤਾਂ ਅਸੀਂ ਜਦੋਂ ਮਰਜ਼ੀ ਬਦਲ ਦਈਏ। ਇੰਨੀ ਗੱਲ ਜਦੋਂ ਉਹ ਕਾਨੂੰਨ ਮੰਤਰੀ ਸੁਣਦਾ ਤਾਂ ਉਹ ਹੋਰ ਵੀ ਉਹਦੇ ਮਨ ਦੇ ਵਿੱਚ ਇੱਜ਼ਤ ਬਣਦੀ ਆ ਸਰਮਦ ਦੇ ਲਈ, ਤੇ ਉਹ ਸੋਚੀਂ ਪੈ ਜਾਂਦਾ ਕਿ ਵਾਕਈ ਔਰੰਗਜ਼ੇਬ ਵਰਗਾ ਰਾਜਾ ਉਹ ਇੱਕ ਕੱਟੜ ਹੋ ਸਕਦਾ, ਉਹ ਲੋਕਾਂ ਦੇ ਉੱਤੇ ਜ਼ੁਲਮ ਕਰ ਸਕਦਾ, ਉਹ ਜ਼ੁਲਮੀ ਰਾਜਾ ਹੋ ਸਕਦਾ, ਪਰ ਜਿਵੇਂ ਉਹਦੇ ਬਾਰੇ ਕਿਹਾ ਜਾਂਦਾ ਕਿ ਉਹਨੂੰ ਬਹੁਤ ਅਕਲ ਆ ਤੇ ਉਹ ਬੜੀ ਸੂਝ ਰੱਖਦਾ, ਸਮਝ ਰੱਖਦਾ, ਇੱਥੋਂ ਪਤਾ ਲੱਗਦਾ ਕਿ ਉਹਨੂੰ ਕੋਈ ਵੀ ਸੂਝ ਸਮਝ ਹੈ ਨਹੀਂ, ਕਿਉਂਕਿ ਐਸੇ ਸਰਮਦ ਵਰਗੇ ਲੋਕ, ਸਰਮਦ ਵਰਗੇ ਫਕੀਰ, ਉਹਨਾਂ ਨੂੰ ਵੀ ਉਹ ਸਜ਼ਾ ਸੁਣਾਈ ਜਾਂਦਾ ਜਿਹੜੇ ਰੱਬ ਦੇ ਇੰਨੀ ਨੇੜੇ ਨੇ, ਜਿਹੜੇ ਅੱਲਾ ਦੇ ਇੰਨੀ ਨੇੜੇ ਆ, ਜਿਹੜੇ ਅੱਲਾ ਦੀ ਉਹ ਗੱਲ ਕਰਦਾ, ਤੇ ਉਹਦੇ ਬੰਦਿਆਂ ਦੇ ਉੱਤੇ ਇੰਨਾ ਜ਼ੁਲਮ। ਔਰੰਗਜ਼ੇਬ ਵਧੀਆ ਰਾਜਾ ਕਦੇ ਵੀ ਨਹੀਂ ਹੋ ਸਕਦਾ। ਇਹ ਕਹਿ ਕੇ ਉਹ ਕਾਨੂੰਨ ਮੰਤਰੀ ਉੱਥੋਂ ਚਲੇ ਜਾਂਦਾ। ਸਰਮਦ ਦੇ ਕੋਲੋਂ ਉਹ ਇਜਾਜ਼ਤ ਲੈਂਦਾ ਤੇ ਆਪਣੇ ਰਾਜ ਦੇ ਵਿੱਚ ਵਾਪਸ ਜਾ ਕੇ ਆਪਣੇ ਰਾਜੇ ਨੂੰ ਵੀ ਦੱਸਦਾ। ਤੇ ਇੱਧਰ ਔਰੰਗਜ਼ੇਬ ਆ ਜਿਹੜਾ, ਉਹ ਸਰਮਦ ਨੂੰ ਕਤਲ ਕਰਵਾ ਦਿੰਦਾ। ਅੱਜ ਵੀ ਸਰਮਦ ਦੀ ਕਬਰ ਆ ਜਿਹੜੀ, ਉਹ ਜਾਮਾ ਮਸਜਿਦ ਦੇ ਬਿਲਕੁਲ ਸਾਹਮਣੇ ਬਣੀ ਹੋਈ ਆ। ਉਹ ਜਗ੍ਹਾ ਉੱਥੇ ਹੈਗੀ ਜਿੱਥੇ ਲੋਕ ਜਾ ਕੇ ਮੱਥਾ ਟੇਕਦੇ ਨੇ। ਸਰਮਦ ਨੂੰ ਅੱਜ ਵੀ ਲੋਕ ਮੰਨਦੇ ਆ, ਅੱਜ ਵੀ ਸਰਮਦ ਦੇ ਅੱਗੇ ਜਾ ਕੇ ਸੀਸ ਨਿਵਾਉਂਦੇ ਨੇ। ਪਰ ਔਰੰਗਜ਼ੇਬ ਵਰਗੇ ਰਾਜੇ ਉਹ ਹਮੇਸ਼ਾ ਇੱਕ ਵਿਲਨ ਦੇ ਤੌਰ ਦੇ ਉੱਤੇ ਕਥਾ ਕਹਾਣੀਆਂ ਲੋਕਾਂ ਦੇ ਜੀਵਨਾਂ ਦੇ ਵਿੱਚ ਉਹਨਾਂ ਦੇ ਬਾਰੇ ਗੱਲ ਹੁੰਦੀ ਆ, ਅਸਲ ਦੁਨੀਆ ਦੇ ਵਿੱਚ ਉਹਨਾਂ ਦਾ ਕੋਈ ਨਾਮੋ ਨਿਸ਼ਾਨ ਨਹੀਂ ਹੈਗਾ। ਸੋ ਇਹ ਸੀ ਸਰਮਦ ਦੀ ਜ਼ਿੰਦਗੀ ਦੀ ਕਹਾਣੀ, ਜਿਹੜਾ ਅਰਮੀਨੀਆ ਤੋਂ ਤੁਰਿਆ ਤੇ ਜਿਹਨੇ ਆਪਣਾ ਸਾਰਾ ਕੁਛ ਹੀ ਲੋਕਾਂ ਨੂੰ ਦਾਨ ਦੇ ਵਿੱਚ ਦੇ ਕੇ ਤੇ ਉਸ ਰੱਬ ਦਾ ਰਾਹ ਚੁਣਿਆ।
ਤੇ ਜਿਹਨੇ ਰੂਹ ਦੇ ਉੱਤੇ ਤਨ ਦੇ ਕੱਪੜੇ ਪਹਿਨੇ, ਤਨ ਦਾ ਲਿਬਾਸ ਪਾਇਆ ਆਪਣੀ ਰੂਹ ਦੇ ਉੱਤੇ। ਲੋਕਾਂ ਵਾਸਤੇ ਉਹ ਨੰਗਾ ਹੋ ਸਕਦਾ ਸੀ, ਪਰ ਉਹਨੂੰ ਸਮਝ ਆ ਗਈ ਸੀ ਕਿ ਮੈਂ ਸਰੀਰ ਨਹੀਂ ਹੈਗਾ, ਸਰੀਰ ਕੱਪੜਾ ਤੇ ਮੈਂ ਇੱਕ ਰੂਹ ਆ, ਇੱਕ ਚਾਨਣ ਆ, ਇੱਕ ਜੋਤ ਆ, ਜਿਹੜੀ ਜੋਤ ਉਸ ਅਕਾਲ ਪੁਰਖ ਵਾਹਿਗੁਰੂ ਦੇ ਵਿੱਚ ਲੀਨ ਹੋਣੀ ਆ। ਜਿਉਂਦੇ ਵਸਦੇ ਰਹੋ। ਤੁਹਾਨੂੰ ਅਕਸਰ ਹੀ ਕਹੀਦਾ ਕਿ ਜਿੱਥੇ ਵੀ ਹੋ, ਜਿਵੇਂ ਵੀ ਹੋ, ਜਿਹੜੇ ਵੀ ਹਾਲਾਤਾਂ 'ਚ, ਉਸ ਅਕਾਲ ਪੁਰਖ ਵਾਹਿਗੁਰੂ ਦਾ ਨਾਂ ਲੈਣਾ ਸ਼ੁਰੂ ਕਰੋ, ਕਿਉਂਕਿ ਚਮਤਕਾਰ ਹੁੰਦੇ ਆ ਤੇ ਕਲਾ ਵਰਤਦੀ ਆ। ਕਈ ਸਾਡੇ ਭੈਣ ਭਰਾ ਕਹਿ ਦੇਣਗੇ ਕਿ ਜੇ ਰੱਬ ਹੁੰਦਾ ਤਾਂ ਉਹ ਸੁਣਦਾ। ਤੁਸੀਂ ਕਦੇ ਇਤਿਹਾਸ ਦੇਖਿਓ, ਇਤਿਹਾਸ ਦੇ ਵਿੱਚ ਜਿੰਨੇ ਵੀ ਰੱਬ ਦੇ ਭਗਤ ਹੋਏ ਨੇ, ਜਿੰਨੇ ਵੀ ਰੱਬ ਦੇ ਆਸ਼ਿਕ ਹੋਏ ਨੇ, ਉਹਨਾਂ ਦੀ ਕਿਸੇ ਦੀ ਵੀ ਜ਼ਿੰਦਗੀ ਸੌਖੀ ਨਹੀਂ ਸੀ। ਅਖੀਰ ਦੇ ਵਿੱਚ ਸਾਰਿਆਂ ਨੂੰ ਉਸ ਸਮੇਂ ਦੇ ਰਾਜਿਆਂ ਨੇ, ਉਸ ਸਮੇਂ ਦੀ ਹਕੂਮਤ ਨੇ ਮਾਰਿਆ ਹੀ ਆ, ਉਹਨਾਂ ਨੂੰ ਸਜ਼ਾਵਾਂ ਹੀ ਦਿੱਤੀਆਂ ਨੇ। ਰੱਬ ਦੇ ਰਾਹ ਤੇ ਤੁਰਨਾ ਕੋਈ ਆਮ ਗੱਲ ਨਹੀਂ ਹੈਗੀ। ਰੱਬ ਦੇ ਨਾਲ ਮੇਲ ਮਿਲਾਪ ਮਤਲਬ ਕਿ ਪੂਰੀ ਦੁਨੀਆ ਦੇ ਖਿਲਾਫ ਹੋ ਕੇ ਖੜ੍ਹਨਾ, ਕਿਉਂਕਿ ਜਿਹੜਾ ਰੱਬ ਦੇ ਰਾਹ ਤੇ ਤੁਰਦਾ ਨਾ, ਉਹਨੂੰ ਆਮ ਲੋਕ ਸਮਝ ਹੀ ਨਹੀਂ ਪਾਉਂਦੇ। ਉਹਨਾਂ ਦੇ ਵਾਸਤੇ ਉਹ ਬਾਗੀ ਹੁੰਦਾ ਜਾਂ ਕਮਲਾ ਹੁੰਦਾ। ਸੋ ਰੱਬ ਦੇ ਉੱਤੇ ਸ਼ੱਕ ਕਰਨਾ ਬੰਦ ਕਰੋ, ਉਹ ਬਹੁਤ ਵੱਡੀ ਤਾਕਤ ਰੱਖਦਾ। ਤੁਸੀਂ ਜਿੱਥੇ ਹੋ, ਜਿਵੇਂ ਹੋ, ਜਿਹੜੇ ਹਾਲਾਤਾਂ 'ਚ ਹੋ, ਆਪਾਂ ਫਿਰ ਕਹਿੰਦੇ ਹਾਂ, ਰੱਬ ਦਾ ਨਾਮ ਲੈਣਾ ਸ਼ੁਰੂ ਕਰੋ, ਕਿਉਂਕਿ ਚਮਤਕਾਰ ਹੁੰਦੇ ਆ ਤੇ ਕਲਾ ਵਰਤਦੀ ਆ। ਜਿਉਂਦੇ ਵਸਦੇ ਰਹੋ। ਧੰਨਵਾਦ।